ਬਹੁਤ ਹੀ ਸਤਿਕਾਰਯੋਗ ਸਾਰੇ ਪੱਤਰਕਾਰ ਸਾਹਿਬਾਨ, ਪਹਿਲਾਂ ਤਾਂ ਇਸ ਗੱਲ ਲਈ ਮਾਫੀ ਕਿ ਦੋ ਵਜੇ ਦਾ ਟਾਈਮ ਸੀ, ਦੋ ਵਜੇ ਅਠਾਰਾਂ ਮਿੰਟ ਹੋ ਗਏ ਆ। ਅਸੀਂ ਪੰਦਰਾਂ ਵੀਹ ਮਿੰਟ ਲੇਟ, ਕਿਉਂਕਿ ਮੀਟਿੰਗ ਸ਼ੁਰੂ ਕੀਤੀ ਸੀ ਕਿ ਲੇਟ ਹੋਏ। ਨੰਬਰ ਦੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਹਰ ਸੁਨੇਹੇ ਤੇ ਵੱਡੀ ਗਿਣਤੀ 'ਚ ਪਹਿਲਾਂ ਵੀ ਆਉਂਦੇ ਰਹੇ, ਪਰ ਅੱਜ ਬਹੁਤ ਹੀ ਵੱਡੀ ਗਿਣਤੀ 'ਚ ਆਏ। ਇਸ ਦਾ ਤੁਹਾਨੂੰ ਪਤਾ ਹੈ ਕਿ ਅਠਾਰਾਂ ਜਨਵਰੀ ਨੂੰ ਬਹੁਤ ਹੀ ਮਹੱਤਵਪੂਰਨ ਮੁੱਦਿਆਂ ਤੇ ਚੰਡੀਗੜ੍ਹ ਦੀ ਧਰਤੀ ਤੇ ਇੱਕ ਇਤਿਹਾਸਕ ਮੋਰਚਾ ਲੱਗਣ ਜਾ ਰਿਹਾ। ਉਹਦੀ ਤਿਆਰੀ ਲਈ ਅੱਜ ਵੱਡੀ ਮੀਟਿੰਗ ਸੀ। ਜ਼ਿਲ੍ਹਿਆਂ ਤੋਂ, ਬਲਾਕਾਂ ਤੋਂ, ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਰਿਪੋਰਟਸ ਆਈਆਂ। ਨੰਬਰ ਦੋ, ਅਠਾਈ ਤਰੀਕ ਨੂੰ ਇੱਕ ਮੀਟਿੰਗ ਹੋਣੀ ਹੈ ਇੱਥੇ ਪੰਜਾਬ ਹਰਿਆਣਾ ਦੇ ਮੁੱਖ ਮੰਤਰੀਆਂ ਦੀ। ਕੇਂਦਰੀ ਜਲ ਸਰੋਤ ਮੰਤਰੀ ਨੇ ਉਸ ਦੇ ਵਿੱਚ ਆਉਣਾ ਹੈ ਐਸ ਵਾਈ ਦੇ ਮੁੱਦੇ ਤੇ, ਉਹਦੇ ਲਈ ਵੀ ਵਿਚਾਰ ਕੀਤੀ ਹੈ। ਇਸ ਤੋਂ ਇਲਾਵਾ ਹੀ ਕੁਝ ਡਿਸਕਸ਼ਨ ਹੋਈ ਹੈ ਸਾਰੇ ਮੋਰਚੇ ਪ੍ਰਤੀ। ਸੋ ਅਸੀਂ ਪੰਜ ਜਥੇਬੰਦੀਆਂ ਦੇ ਆਗੂ ਸਾਹਿਬਾਨ, ਬਾਕੀ ਸਾਰੇ ਜਿਹੜੇ ਬੈਠੇ ਨੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਪ੍ਰਧਾਨ, ਬਲਾਕਾਂ ਦੇ ਪ੍ਰਧਾਨ, ਵੱਡੀ ਗਿਣਤੀ 'ਚ ਤੁਹਾਡੇ ਸਾਹਮਣੇ ਪਤਾ ਵੀ ਹਾਲ ਭਰਿਆ, ਕਿੰਨਾ ਉਤਸ਼ਾਹ ਹੈ। ਮੇਰੇ ਖੱਬੇ ਪਾਸੇ ਜਲੰਧਰ ਤੋਂ ਸਰਦਾਰ ਕਸ਼ਮੀਰ ਸਿੰਘ, ਅੱਗੇ ਗੁਲਜ਼ਾਰ ਸਿੰਘ ਸਲੇਮਪੁਰ, ਹਰਜਿੰਦਰ ਸਿੰਘ ਟਾਂਡਾ, ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ, ਕਮਲਪ੍ਰੀਤ ਸਿੰਘ ਪੰਨੂ, ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ, ਰਾਜੇਵਾਲ ਸਾਹਿਬ ਦੱਸਣ ਦੀ ਲੋੜ ਨਹੀਂ, ਪ੍ਰੇਮ ਸਿੰਘ ਭੰਗੂਦਾਸ, ਕਸ਼ਮੀਰ ਰਜਿੰਦਰ ਸਿੰਘ ਕੋਟਪਨੈਚ, ਜਨਰਲ ਸਕੱਤਰ ਬੀ ਕੇ ਰਾਜੇਵਾਲ, ਸਰਦਾਰ ਕਸ਼ਮੀਰਾ ਸਿੰਘ ਫਤਿਹਗੜ੍ਹ ਤੋਂ, ਸੁਖਵਿੰਦਰ ਸਿੰਘ, ਇਹ ਸਾਥੀ ਸਾਰੇ ਹਾਜ਼ਰ ਨੇ। ਸੋ ਅੱਜ ਜਿਹੜੇ ਮਹੱਤਵਪੂਰਨ ਗੱਲਾਂ ਦੇ ਉੱਪਰ ਵਿਚਾਰ ਕੀਤੇ ਔਰ ਫੈਸਲੇ ਕੀਤੇ, ਉਹ ਸੰਖੇਪ ਦੇ ਵਿੱਚ ਰਾਜੇਵਾਲ ਸਾਹਿਬ ਦੱਸਣਗੇ। ਔਰ ਦੂਜੀ ਬੇਨਤੀ ਹੈ, ਜਿਵੇਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਿਹਤ ਬਹੁਤੀ ਚੰਗੀ ਨਹੀਂ, ਜਿਵੇਂ ਪਹਿਲਾਂ ਅਸੀਂ ਟਾਈਮ ਦਿੰਦੇ ਹਾਂ ਵਨ ਟੂ ਵਨ, ਡੇਢ ਦੋ ਘੰਟੇ ਲੱਗ ਜਾਂਦੇ ਨੇ, ਉਸ ਤੋਂ ਥੋੜ੍ਹੀ ਜਿਹੀ ਖਿਮਾ ਦੇਣਾ, ਇਕੱਠੇ ਹੀ ਕਰ ਲੈਣਾ। ਧੰਨਵਾਦ। ਰਾਜੇਵਾਲ ਸਾਹਿਬ ਹੁਣ ਫੈਸਲਿਆਂ ਦੀ ਜਾਣਕਾਰੀ ਦੇਣਗੇ।
ਬਹੁਤ ਹੀ ਸਤਿਕਾਰਯੋਗ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਨੂੰ ਪਤਾ ਅਠਾਰਾਂ ਜਨਵਰੀ ਦਾ ਪੰਜਾਬ ਦੇ ਦਰਿਆਈ ਪਾਣੀਆਂ ਦੇ ਮਸਲੇ ਤੇ, ਫੈਡਰਲ ਸਿਸਟਮ ਤੇ, ਐਨਵਾਇਰਮੈਂਟ ਤੇ, ਕਿਸਾਨਾਂ ਦੇ ਕਰਜ਼ੇ ਤੇ, ਇਹਨਾਂ ਮੁੱਦਿਆਂ ਤੇ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੋਇਆ। ਤਿਆਰੀ ਵੱਡੀ ਜ਼ੋਰ ਸ਼ੋਰ ਨਾਲ ਸਾਰੇ ਪੰਜਾਬ 'ਚ ਹੋ ਰਹੀ ਹੈ। ਜਿਸ ਤਰ੍ਹਾਂ ਦੀਆਂ ਰਿਪੋਰਟਸ ਆਈਆਂ, ਬਹੁਤ ਲੋਕਾਂ ਵਿੱਚ ਉਤਸ਼ਾਹ ਹੈ। ਇਹ ਆਪਣੇ ਆਪ ਵਿੱਚ ਫੇਰ ਇੱਕ ਦਿੱਲੀ ਵਾਂਗ ਵੱਡਾ ਮੋਰਚਾ ਚੰਡੀਗੜ੍ਹ 'ਚ ਹੋਏਗਾ, ਜਿਹੜਾ ਚੰਡੀਗੜ੍ਹ ਦੀ ਧਰਤੀ ਤੇ ਹੀ ਲੱਗੇਗਾ, ਹਰ ਹਾਲਤ 'ਚ ਉੱਥੇ ਹੀ ਲੱਗੇਗਾ। ਇੱਕ ਇੱਥੇ ਮੈਂ ਸਾਫ਼ ਕਰ ਦੇਣਾ ਚਾਹੁੰਦਾ, ਐਡਮਿਨਿਸਟ੍ਰੇਸ਼ਨ ਨਾਲ ਅਸੀਂ ਮੀਟਿੰਗ ਕਰ ਚੁੱਕੇ ਹਾਂ। ਉਹਨਾਂ ਨੇ ਸਾਨੂੰ ਦੱਸਣਾ ਸੀ ਵੀ ਅਸੀਂ ਚੌਂਤੀ ਸੈਕਟਰ ਦੀ ਗਰਾਊਂਡ ਮੰਗੀ ਹੈ, ਉਹ ਸਾਨੂੰ ਉਹ ਦਿੰਦੇ ਨੇ ਕਿ ਨਹੀਂ ਦਿੰਦੇ। ਅੱਜ ਇੱਥੋਂ ਤੁਹਾਡੇ ਰਾਹੀਂ ਚੇਤਾਵਨੀ ਦਿੰਦੇ ਹਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ, ਅਗਲੀ ਮੀਟਿੰਗ ਛੇ ਤਾਰੀਖ ਨੂੰ ਹੈ ਇੱਥੇ ਹੀ, ਤੇ ਜੇ ਉਦੋਂ ਤੱਕ ਉਹਨਾਂ ਨੇ ਨਾ ਦਿੱਤਾ ਤਾਂ ਕੋਈ ਬਹੁਤ ਸਖਤ ਪ੍ਰੋਗਰਾਮ ਅਸੀਂ ਛੇ ਤਾਰੀਖ ਨੂੰ ਇੱਥੋਂ ਐਲਾਨ ਕਰਾਂਗੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਖਿਲਾਫ।
ਦੂਸਰਾ, ਅਠਾਈ ਤਾਰੀਖ ਨੂੰ ਕੇਂਦਰੀ ਜਲ ਸਰੋਤ ਮੰਤਰੀ ਚੰਡੀਗੜ੍ਹ ਚ ਆ ਰਿਹਾ, ਜਿਹਦੇ ਮੀਟਿੰਗ ਵਿੱਚ ਉਹਦਾ ਸਾਰਾ ਅਮਲਾ ਫੈਲਾ, ਮੁੱਖ ਮੰਤਰੀ ਪੰਜਾਬ ਤੇ ਉਹਦਾ ਅਮਲਾ ਫੈਲਾ, ਮੁੱਖ ਮੰਤਰੀ ਹਰਿਆਣਾ ਉਹਨਾਂ ਦਾ ਅਮਲਾ ਫੈਲਾ, ਸਾਰੇ ਹਾਜ਼ਰ ਹੋਣਗੇ। ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਭਈ ਅਠਾਈ ਤਾਰੀਖ ਪੰਜਾਬੀਆਂ ਲਈ ਬਹੁਤ ਉਹ ਦਿਨ ਅਹਿਮ ਹੈ ਜਦੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲੇ 'ਚ ਸਾਰੇ ਲੋਕਾਂ ਦਾ ਧਿਆਨ ਲੱਗਿਆ ਹੋਇਆ ਹੈ। ਇਹਨਾਂ ਨੇ ਉਹ ਦਿਨ ਉਚੇਚੇ ਤੌਰ ਤੇ ਪੰਜਾਬੀਆਂ ਨੂੰ ਚਿੜਾਉਣ ਲਈ ਚੁਣਿਆ। ਉਸੇ ਦਿਨ ਇਹ ਆ ਰਹੇ ਨੇ, ਤਰੀਕ ਅੱਗੇ ਪਿੱਛੇ ਹੋ ਸਕਦੀ ਸੀ, ਇਹ ਉਸ ਦਿਨ ਆ ਰਹੇ ਨੇ ਜਿਸ ਦਿਨ ਸਾਰਾ ਪੰਜਾਬ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣ ਵਿੱਚ ਰੁੱਝਾ ਹੋਏਗਾ। ਅਸੀਂ ਫੇਰ ਵੀ ਇਹ ਤੈਅ ਕੀਤਾ ਹੈ, ਅਸੀਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਅਠਾਈ ਤਾਰੀਖ ਨੂੰ ਇੱਥੋਂ ਸਾਰੇ ਪੰਜਾਬ ਤੋਂ ਕਿਸਾਨ ਆ ਕੇ ਉਹ ਜਿਹੜੀ ਕੇਂਦਰੀ ਟੀਮ ਆ ਰਹੀ ਹੈ ਉਹਦਾ ਵਿਰੋਧ ਕਰਾਂਗੇ, ਵਿਰੋਧ ਪ੍ਰਦਰਸ਼ਨ ਇੱਥੇ ਹੋਏਗਾ। ਇਸ ਤੋਂ ਇਲਾਵਾ ਮੈਂ ਦੱਸ ਚੁੱਕਾ ਅਠਾਈ ਦੇ ਮੋਰਚੇ ਦੀ ਤਿਆਰੀ ਹੈ ਪੂਰੀ, ਹੈ ਅਠਾਰਾਂ ਦੇ ਮੋਰਚੇ ਦੀ ਪੂਰੀ ਤਿਆਰੀ ਹੈ। ਉਹ ਛੇ ਤਾਰੀਖ ਨੂੰ ਅਸੀਂ ਕਿੱਥੋਂ ਇਕੱਠੇ ਹੋ ਕੇ ਕਿੱਥੇ ਚੱਲਣਾ, ਐਡਮਿਨਿਸਟ੍ਰੇਸ਼ਨ ਦਾ ਜਵਾਬ ਆ ਜਾਏਗਾ, ਉਹ ਅਸੀਂ ਕਲੀਅਰ ਕਰ ਦਿਆਂਗੇ। ਇੰਨੇ ਹੀ ਅੱਜ ਫੈਸਲੇ ਹੋਏ, ਕਿਉਂਕਿ ਮੇਨਲੀ ਮੋਰਚੇ ਦੀ ਸਮੀਖਿਆ ਕਰਨੀ ਸੀ ਵੀ ਕਿੰਨੀ ਤਿਆਰੀ ਹੈ, ਉਹ ਅਸੀਂ ਕੀਤੀ ਹੈ। ਵਿਚਾਲੇ ਇਹ ਅਠਾਈ ਤਰੀਕ ਦਾ ਕੇਂਦਰੀ ਟੀਮ ਆ ਰਹੀ ਹੈ, ਉਹਦਾ ਸਾਡਾ ਫੈਸਲਾ ਸੀ ਵਿਰੋਧ ਕਰਨਾ, ਉਹ ਅਸੀਂ ਵਿਰੋਧ ਡਟ ਕੇ ਕਰਾਂਗੇ।
ਸਰ, ਅਠਾਈ ਤਰੀਕ ਨੂੰ ਤਾਂ ਮੀਟਿੰਗ ਹੋਣੀ ਹੈ, ਮੀਟਿੰਗ ਦਾ ਕਾਹਦਾ ਵਿਰੋਧ ਹੈ? ਮੀਟਿੰਗ ਤਾਂ ਉਹਨਾਂ ਨੇ ਦੋਵਾਂ ਦੋਵੇਂ ਦੋਵੇਂ ਸੀਐਮ ਬਾਣੇ ਨੇ, ਉਸ ਕੇਸ ਗੱਲ ਦਾ ਵਿਰੋਧ ਹੈ?
ਨਹੀਂ ਉਹ ਵਿਰੋਧ ਇਸ ਗੱਲ ਦਾ, ਸਾਡੇ ਕੋਲ ਪਾਣੀ ਹੈ ਨਹੀਂ, ਸਾਨੂੰ ਉਹ ਚਿੜਾਉਂਦੇ ਨੇ ਬਾਰ-ਬਾਰ, ਪੰਜਾਬ ਨੂੰ ਚਿੜਾਉਂਦੇ ਨੇ। ਇਸ ਐਸ ਵਾਈ ਐਲ ਨੇ ਬਹੁਤ ਬਹੁਤ ਨੌਜਵਾਨਾਂ ਦੀ ਜਾਨ ਲੈ ਲਈ, ਇਹ ਫੇਰ ਉਹ ਐਸ ਵਾਈ ਐਲ ਦਾ ਰਾਗ ਅਲਾਪ ਰਹੇ ਨੇ। ਸਾਨੂੰ ਇਹ ਰਾਗ ਪਸੰਦ ਨਹੀਂ ਪੰਜਾਬੀਆਂ ਨੂੰ।
ਰਾਜੇਵਾਲ ਸਾਹਿਬ, ਇਸ ਮੁੱਦੇ ਤੇ ਪਹਿਲਾਂ ਵੀ ਜਿਸ ਵਕਤ ਐਸਕੇਐਮ ਦੇ ਨਾਲ ਮੀਟਿੰਗ ਹੋਈ ਤੇ ਉਸ ਦਿਨ ਮੁੱਖ ਮੰਤਰੀ ਨੇ ਆਸ਼ਵਾਸਨ ਦੇ ਦਿੱਤਾ, ਕਹਿੰਦੇ ਕਿ ਅਸੀਂ ਸਿੱਧੇ ਤੌਰ ਤੇ ਜਾ ਕੇ ਕਵਾਂਗੇ ਸਾਡੇ ਕੋਲ ਪਾਣੀ ਨਹੀਂ ਹੈ, ਸਾਡਾ ਸਟੈਂਡ ਇਹ ਰਹੇਗਾ, ਫਿਰ ਕਾਹਦਾ ਵਿਰੋਧ ਉਹਨਾਂ ਦਾ?
ਮੈਨੂੰ ਮੈਨੂੰ ਇੱਕ ਦੱਸਿਓ, ਜਿਹੜਾ ਮੁੱਖ ਮੰਤਰੀ ਗੰਗਾ ਨਗਰ 'ਚ ਜਾ ਕੇ ਕਹਿੰਦਾ ਹੈ ਵੀ ਤੁਹਾਨੂੰ ਪਾਣੀ ਦੀ ਕੋਈ ਕਮੀ ਨਹੀਂ ਰਹਿਣ ਦੇਵਾਂਗੇ ਤੇ ਸਾਨੂੰ ਸਾਡੀ ਸਰਕਾਰ ਬਣਾ ਦਿਓ, ਜਿਹੜਾ ਪਾਰਟੀ ਦਾ ਮੁਖੀ ਕੇਜਰੀਵਾਲ ਤੇ ਸਾਡਾ ਫਾਈਨੈਂਸ ਮਿਨਿਸਟਰ ਤੇ ਸਾਡਾ ਇੱਕ ਐਮਪੀ ਸੰਦੀਪ ਪਾਠਕ ਹਰਿਆਣੇ 'ਚ ਕਹਿੰਦੇ ਨੇ ਵੀ ਤੁਹਾਡੇ ਇੱਕ ਇੱਕ ਖੇਤ ਨੂੰ ਪਾਣੀ ਲਾ ਦਿਆਂਗੇ, ਸਾਡੀ ਸਰਕਾਰ ਬਣਾ ਦਿਓ, ਉਹਦੇ ਤੇ ਕਿਵੇਂ ਵਿਸ਼ਵਾਸ ਕਰਾਂਗੇ? ਇੱਕ ਗੱਲ ਜਿਹਨੂੰ ਅਸੀਂ ਬਾਰ-ਬਾਰ ਚਿੱਠੀਆਂ ਲਿਖ ਕੇ ਕਹਿੰਦੇ ਰਹੇ ਡੈਮ ਸੇਫਟੀ ਐਕਟ ਦਾ ਵਿਰੋਧ ਕਰੋ, ਤੁਹਾਡੇ ਸਾਰੇ ਡੈਮ ਡੈਮਾਂ ਤੇ ਕਬਜ਼ਾ ਕਰ ਲਿਆ, ਉਹਨਾਂ ਨੇ ਕੱਖ ਨਹੀਂ ਕੀਤਾ, ਉਸ ਪਾਸੇ ਪੂਣੀ ਨਹੀਂ ਕੱਤੀ। ਜਿਹੜਾ ਮੁੱਖ ਮੰਤਰੀ ਪੰਜਾਬ ਦੇ ਪਾਣੀਆਂ ਤੇ ਵਾਈ ਐਸ ਐਲ ਕਹਿ ਕੇ ਜੋ ਸੈਂਟਰ ਚਾਹੁੰਦਾ ਉਹ ਬੋਲੀ ਬੋਲਦਾ, ਉਹਦੇ ਤੇ ਵਿਸ਼ਵਾਸ ਕਿਵੇਂ ਕਰੀਏ?
ਰੌਲਾ ਵਿਸ਼ਵਾਸ ਦਾ ਹੈ।
ਦੇਖੋ ਜੀ, ਇਹ
ਰਾਜੇਵਾਲ ਸਾਹਿਬ, ਜਿਹੜਾ ਜਿਹੜੀ ਜਿਹੜਾ ਜਿਹੜਾ ਅਠਾਰਾਂ ਦਾ ਪ੍ਰੋਗਰਾਮ ਹੈਗਾ, ਉਹ ਤਾਂ ਥੋੜਾ ਜਿਹਾ ਦੱਸੋ ਕਿ ਕਿਸ ਤਰੀਕੇ ਨਾਲ ਪ੍ਰੋਗਰਾਮ ਹੋਊਗਾ, ਪੱਕਾ ਮੋਰਚਾ ਹੋਊਗਾ ਜਾਂ?
ਉਹ ਉਹ ਪੱਕਾ ਹੋਏਗਾ, ਪਰ ਅਠਾਰਾਂ ਤਰੀਕ ਦਾ ਛੇ ਤਰੀਕ ਨੂੰ ਅਸੀਂ ਦੱਸਾਂਗੇ ਜਗ੍ਹਾ, ਸਭ ਕੁਝ।
ਉਹ ਦੱਸੋ।
ਰਾਜੇਵਾਲ ਸਾਹਿਬ, ਇੱਕ ਵਾਰ ਐਲੈਬੋਰੇਟ ਕਰ ਦਿਓ, ਮੰਗਾਂ ਕੀ ਕੁਝ ਹੈਗੀਆਂ ਨੇ ਤੁਹਾਡੀਆਂ, ਕਿਉਂ ਆ ਮੋਰਚਾ ਲਾਇਆ ਜਾ ਰਿਹਾ?
ਮੰਗਾਂ ਸਭ ਤੋਂ ਪਹਿਲੀ ਤਾਂ ਦਰਿਆਈ ਪਾਣੀਆਂ ਤੇ ਪੰਜਾਬ ਦਾ ਹੱਕ ਹੈ। ਪਹਿਲਾਂ ਇਹ ਫੈਸਲਾ ਹੋਵੇ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਮਾਲਕ ਕੌਣ ਹੈ। ਅਸੀਂ ਅਸੀਂ ਨਾ ਹਰਿਆਣਾ ਦਾ ਵਿਰੋਧ ਕਰ ਰਹੇ ਹਾਂ, ਨਾ ਅਸੀਂ ਰਾਜਸਥਾਨ ਦਾ ਵਿਰੋਧ ਕਰ ਰਹੇ ਹਾਂ। ਅਸੀਂ ਕਹਿੰਦੇ ਹਾਂ ਪਹਿਲਾਂ ਮਾਲਕ ਆਪਣੀ ਲੋੜ ਪੂਰੀ ਕਰੇ, ਉਹ ਤੇ ਬਾਅਦ ਜਿਹੜਾ ਬਚਦਾ ਪਾਣੀ ਹੈ ਜਿਹਨੂੰ ਦੇਣਾ ਉਹ ਦੇ ਦਿੱਤਾ ਜਾਏ। ਸਾਡੀ ਕਿਸੇ ਸਟੇਟ ਨਾਲ ਲੜਾਈ ਨਹੀਂ, ਸਾਡੇ ਇੰਟਰਸਟੇਟ ਰਿਵਰਸ ਨਹੀਂ, ਨਾ ਕੋਈ ਸਟੇਟ ਹੋਰ ਰਾਈਪੇਰੀਅਨ ਸਟੇਟ ਹੈ ਸਾਡੇ ਦਰਿਆਵਾਂ ਦੇ ਵਿੱਚ। ਇਹਦਾ ਮਤਲਬ ਇਹ ਹੈ ਕਨਸਟੀਟਿਊਸ਼ਨਲੀ ਪੰਜਾਬ ਤਿੰਨਾਂ ਦਰਿਆਵਾਂ ਦੇ ਪਾਣੀ ਦਾ ਮਾਲਕ ਹੈ। ਅੱਜ ਪੰਜਾਬ ਅੱਜੇ ਅੰਗਰੇਜ਼ੀ ਟ੍ਰਿਬਿਊਨ ਨੇ ਇੱਕ ਐਡੀਟੋਰੀਅਲ ਲਿਖਿਆ, ਪੰਜਾਬ ਦੀ ਪਾਣੀ ਦੀ ਸਥਿਤੀ ਕੀ ਹੈ, ਇੰਨੀ ਗੰਭੀਰ ਹੋ ਗਈ। ਉਹਨੇ ਕਿਹਾ ਵੀ ਹੁਣ ਜਦੋਂ ਅਗਲੀ ਦੋ ਸੌ ਮੀਟਰ ਤੇ ਜਾ ਕੇ ਜਦੋਂ ਬੋਰ ਕਰੋਗੇ, ਪਾਣੀ ਨਾ ਪੀਣ ਦੇ ਲਾਇਕ ਹੋਣਾ ਤੇ ਨਾ ਉਹ ਖੇਤੀ ਦੇ ਲਾਇਕ ਹੋਣਾ। ਅਸੀਂ ਉੱਥੇ ਪਹੁੰਚ ਗਏ ਤੇ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸਾਡੇ ਕੋਲ ਕੁਦਰਤ ਦਾ ਬਖਸ਼ਿਆ ਹੋਇਆ ਦਰਿਆਈ ਪਾਣੀ ਹੈ, ਜਿਹੜਾ ਹੁਣ ਤੱਕ ਅਨਕਨਸਟੀਟਿਊਸ਼ਨਲ ਸਮਝੌਤੇ ਕਰ ਕਰਕੇ ਕੇਂਦਰ ਨੇ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ, ਨੰਬਰ ਇੱਕ। ਨੰਬਰ ਦੋ, ਜੇ ਕੇਂਦਰ ਸਰਕਾਰ ਬੰਗਲਾਦੇਸ਼ ਨਾਲ ਪੱਚੀ ਸਾਲ ਬਾਅਦ ਅੱਜ ਗੰਗਾ ਦੇ ਪਾਣੀ ਦੇ ਉੱਤੇ ਰਿਵਿਊ ਕਰਨ ਵਾਸਤੇ ਮੀਟਿੰਗਾਂ ਕਰ ਰਹੀ ਹੈ, ਤਾਂ ਸਾਡੇ ਤਾਂ ਪੰਜਾਹ ਪੰਜਾਹ ਸੱਤਰ ਸੱਤਰ ਸਾਲ ਦੇ ਸਮਝੌਤੇ ਹੋਏ ਆ ਜਿਹੜੇ ਜਿਹਦੇ ਨਾਲ ਪਾਣੀ ਦੂਸਰੇ ਨੂੰ ਦਿੱਤਾ। ਸਾਡੇ ਕੋਈ ਠੇਕਾ ਲਿਆ ਵੀ ਉਹੀ ਸਮਝੌਤੇ ਦੋ ਸਦੀਆਂ ਲਾਗੂ ਰਹਿਣਗੇ। ਪੰਜਾਬ ਦੇ ਪਾਣੀਆਂ ਦੇ ਸਮਝੌਤਿਆਂ ਤੇ ਨੂੰ ਵੀ ਰਿਵਿਊ ਕਰਨ ਦੀ ਲੋੜ ਹੈ, ਸਮਾਂ ਆ ਗਿਆ। ਜਦੋਂ ਸਾਡੇ ਕੋਲ ਪਾਣੀ ਸੀ, ਅਸੀਂ ਏਡੇ ਕਮਲੇ ਦੇਖੇ ਕਿ ਅਸੀਂ ਆਪਣਾ ਧਰਤੀ ਦਾ ਪਾਣੀ ਜਿਹੜਾ ਸੀ ਕੀਮਤੀ, ਉਹ ਦਾਣਿਆਂ 'ਚ ਕਨਵਰਟ ਕਰਕੇ ਦੇਸ਼ ਦੀ ਭੁੱਖ ਦੂਰ ਕਰਤੀ। ਉਹ ਕਿਸੇ ਨੇ ਐਜ਼ ਕੰਪੋਨੈਂਟ ਪਾਣੀ ਦੀ ਕੀਮਤ ਵੀ ਨਹੀਂ ਕਿਸੇ ਕਦੇ ਅਕਾਊਂਟ ਫੋਰ ਕੀਤੀ। ਪੰਜਾਬ ਦਾ ਐਡਾ ਵਡਮੁੱਲਾ ਪਾਣੀ, ਮਿੱਠਾ ਪਾਣੀ ਅਸੀਂ ਮੁਕਾ ਲਿਆ ਤੇ ਉਹ ਕਿਸੇ ਨੇ ਕਦੇ ਇੱਕ ਪਾਣੀ ਦਾ ਇੱਕ ਗਲਾਸ ਵੀ ਅਕਾਊਂਟ ਫੋਰ ਨਹੀਂ ਕੀਤਾ ਜਿਣਸਾਂ ਦੇ ਭਾਅ ਮਿਥਣ ਵੇਲੇ। ਅੱਜ ਸਾਡੇ ਕੋਲ ਜਦੋਂ ਉਹ ਵੀ ਮੁੱਕ ਗਿਆ, ਫਿਰ ਸਾਡੀ ਸਰਵਾਈਵਲ ਦਾ ਸਵਾਲ ਹੈ।
ਰਾਜੇਵਾਲ ਸਾਹਿਬ, ਇੱਕ ਬੜੀ ਅਹਿਮ ਚੀਜ਼ ਆ ਕਿ ਵੱਡੀ ਗੱਲ ਕਹੀ ਜਾ ਰਹੀ ਸੀ ਕਿ ਝੋਨੇ ਦਾ ਬਦਲ ਲੱਭਿਆ ਜਾਵੇ ਜਾਂ ਝੋਨੇ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਕਹਿੰਦੇ ਕਿ ਕੇਂਦਰ ਦੀ ਕੋਈ ਮਨਸ਼ਾ ਨਹੀਂ ਹੈਗੀ ਝੋਨੇ ਨੂੰ ਹਟਾਉਣ ਦੀ, ਕਿਉਂਕਿ ਹੁਣ ਉਹਨਾਂ ਨੇ ਨਵੀਂ ਚੀਜ਼ ਕਰਤੀ ਹੈ ਸ਼ੁਰੂ, ਝੋਨੇ ਤੋਂ ਇਥੇਨੋਲ ਬਣਾਉਣਾ ਸ਼ੁਰੂ ਕਰਤਾ ਤੇ ਉਸੇ ਤਰੀਕੇ ਨਾਲ ਹੁਣ ਆਪਣਾ ਮੁਨਾਫਾ ਉਸ ਤਰੀਕੇ ਨਾਲ ਦੇਖਣਗੇ ਜਿਹੜਾ ਉਹਨਾਂ ਨੇ ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ।
ਇੱਕ ਗਰਾਊਂਡ ਰਿਐਲਿਟੀ ਸਮਝਣ ਦੀ ਕੋਸ਼ਿਸ਼ ਕਰੋ। ਸੈਂਟਰਲ ਪੂਲ ਵਿੱਚ ਦੋ ਸੌ ਚੌਦਾਂ ਲੱਖ ਟਨ ਅਨਾਜ ਪਿਛਲੇ ਸਾਲ ਪ੍ਰੋਕਿਉਰ ਹੋਇਆ। ਕਣਕ ਚਾਹੀਦੀ ਸੀ ਤਿੰਨ ਸੌ ਪੰਦਰਾਂ ਲੱਖ ਟਨ, ਉਹਨਾਂ ਦਾ ਟਾਰਗੇਟ ਇਹਦਾ ਸੀ। ਕਣਕ ਘੱਟ ਹੋਈ, ਇੱਕ ਸੌ ਇੱਕ ਲੱਖ ਟਨ ਘੱਟ ਕਣਕ ਹੋਈ। ਹੁਣ ਉਹ ਇੰਪੋਰਟ ਕਰ ਰਹੇ ਨੇ।
ਜੇ ਝੋਨੇ ਨੂੰ ਬੰਦ ਕਰ ਦਿਓ ਤਾਂ ਸੈਂਟਰਲ ਫੂਡ ਕਿੱਟ ਹੀ ਹਿੱਲ ਜਾਂਦੀ ਹੈ, ਦੇਸ਼ ਭੁੱਖਾ ਮਰੇਗਾ। ਸੈਂਟਰ 'ਚ ਜਿਹਦੀ ਮਰਜ਼ੀ ਸਰਕਾਰ ਹੋਵੇ, ਉਹ ਰੌਲਾ ਜਿੰਨਾ ਮਰਜ਼ੀ ਪਾਵੇ, ਢਿੱਡੋਂ ਨਹੀਂ ਚਾਹੇਗਾ ਵੀ ਇੱਥੇ ਝੋਨਾ ਬੰਦ ਹੋ ਜਾਏ। ਪੰਜਾਬ ਸਭ ਤੋਂ ਵੱਧ ਕੰਟਰੀਬਿਊਟ ਕਰਦਾ ਹੈ, ਰਾਈਸ ਈਟਿੰਗ ਸਟੇਟ ਨਹੀਂ, ਇਹ ਤਾਂ ਸਾਰੇ ਦੇਸ਼ ਲਈ ਉਹ ਪੈਦਾ ਕਰਦਾ ਹੈ।
ਰਾਜੇਵਾਲ ਸਾਹਿਬ, ਤੁਸੀਂ ਕਿਹਾ ਬਾਰ-ਬਾਰ ਉਹ ਚੜਾ ਰਹੇ ਨੇ ਮੀਟਿੰਗ ਜਿਹੜੀ ਆ ਕਰ ਆਪਾਂ ਪਾਣੀ ਨੂੰ ਲੈ ਕੇ, ਲੇਕਿਨ ਜੇ ਉਹ ਆਪਣਾ ਪੱਖ ਵੀ ਸਰਕਾਰ ਰੱਖੇਗੀ, ਫਿਰ ਕਿਵੇਂ ਹੱਲ ਹੋਏਗਾ? ਉਹਨਾਂ ਮੀਟਿੰਗ ਰੱਖਤੀ, ਨਾ ਜਾਣਗੇ, ਪੱਖ ਨਹੀਂ ਰੱਖਣਗੇ, ਫਿਰ ਉਹ ਫਿਰ ਬਾਰ-ਬਾਰ ਕਹਿਣਗੇ ਕਿ ਪੰਜਾਬ ਨੇ ਪੱਖ ਨਹੀਂ ਰੱਖਿਆ। ਉਹਨੂੰ ਕਿਵੇਂ ਹੱਲ ਕਰੋ?
ਸਾਡੀ ਇੱਕ ਸਮੱਸਿਆ ਇਹ ਰਹੀ ਆ ਹੁਣ ਤੱਕ, ਜਿੰਨੇ ਸਮਝੌਤੇ ਹੋਏ ਆ ਸਾਡੇ ਪੋਲੀਟੀਕਲ ਲੀਡਰਸ਼ਿਪ ਨੇ, ਚਾਹੇ ਕਿਸੇ ਦੀ ਸਰਕਾਰ ਰਹੀ ਹੋਵੇ, ਉਹਨੇ ਪੈਰ ਅੜਾ ਕੇ ਇਹ ਨਹੀਂ ਕਿਹਾ। ਕੱਲ ਹੁਣ ਪਾਰਲੀਮੈਂਟ ਵਿੱਚ ਪਰਸੋਂ ਜੋ ਕੁਝ ਸੈਂਟਰ ਦੇ ਸਟੇਟ ਮਿਨਿਸਟਰ ਨੇ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ, ਅਸੀਂ ਇਹਦੇ 'ਚ ਕੋਈ ਕਰ ਨਹੀਂ ਸਕਦੇ। ਜੇ ਪਾਣੀ ਸਟੇਟ ਸਬਜੈਕਟ ਹੈ, ਸਾਡੇ ਪਾਣੀਆਂ ਨੂੰ ਵੰਡਣ ਵਾਸਤੇ ਕਿਉਂ ਉਸ ਵੇਲੇ ਦੀ ਲੀਡਰਸ਼ਿਪ ਨੇ ਪੈਰ ਨਾ ਅੜਾਏ? ਅੱਜ ਸਾਰੀਆਂ ਪੋਲੀਟੀਕਲ ਪਾਰਟੀਆਂ ਚੁੱਪ ਨੇ, ਕੋਈ ਬੋਲਣ ਨੂੰ ਤਿਆਰ ਨਹੀਂ। ਜਿਹੜੇ ਇਸ਼ੂਜ਼ ਨੇ ਲੋਕੇ ਲੋਕਾਂ ਦੇ, ਉਹਦੇ ਤੇ ਕੋਈ ਪੋਲੀਟੀਕਲ ਪਾਰਟੀ ਬੋਲਣ ਨੂੰ ਤਿਆਰ ਨਹੀਂ। ਕੁਰਸੀ ਵਾਸਤੇ ਲੜਦੇ ਨੇ, ਉਹ ਕਹਿੰਦੇ ਨੇ ਜੀ ਉਹ ਫਲਾਣਾ ਚੰਗਾ, ਫਲਾਣਾ ਮਾੜਾ, ਇਹ ਤਾਂ ਕਹੀ ਜਾਂਦੇ ਨੇ। ਪਾਣੀ ਅੱਜ ਸਭ ਤੋਂ ਅਹਿਮ ਮੰਗ ਹੈ ਪੰਜਾਬ ਦੇ ਲੋਕਾਂ ਦੀ। ਪਾਣੀ ਤੇ ਬਿਨਾਂ ਪੰਜਾਬ ਨਹੀਂ, ਪੰਜ ਆਬ ਨਹੀਂ। ਪਾਣੀ ਤੇ ਬਿਨਾਂ ਪੰਜਾਬ ਦੀ ਖੇਤੀ ਨਹੀਂ ਬਚਣੀ, ਪਾਣੀ ਤੇ ਬਿਨਾਂ ਪੰਜਾਬ ਦੇ ਮਨੁੱਖ ਨੇ ਨਹੀਂ ਬਚਣਾ। ਜੇ ਪਾਣੀ ਨਾ ਰਿਹਾ ਤਾਂ ਇੱਥੋਂ ਮਾਈਗ੍ਰੇਸ਼ਨ ਹੋਏਗੀ, ਮਾਈਗ੍ਰੇਸ਼ਨ ਦਾ ਮਤਲਬ ਇੱਥੇ ਦੀ ਸਭਿਅਤਾ ਹੀ ਖਤਮ ਹੋ ਜਾਏਗੀ।
ਰਾਜੇਵਾਲ ਸਾਹਿਬ, ਵੈਸੇ ਤੁਹਾਨੂੰ ਲੱਗਾ ਕਿ ਦੋ ਸਾਲ ਹੋ ਗਏ ਹੁਣ ਸਰਕਾਰ ਬਣੀ ਨੂੰ, ਪੰਜਾਬ ਦੀ ਸਰਕਾਰ ਨੇ ਬਹੁਤ ਵੱਡੇ ਦਾਅਵੇ ਕੀਤੇ ਸੀ, ਇਹ ਦੋ ਸਾਲਾਂ ਦੇ ਵਿੱਚ ਲੱਗਾ ਕਿ ਪਾਣੀ ਤੇ ਮਸਲੇ ਤੇ ਕੋਈ ਖਾਸ ਨੀਤੀ ਬਣਾਉਣ ਦੀ ਕੋਸ਼ਿਸ਼ ਹੋਈ ਹੋਵੇ ਜਾਂ ਉਸ ਵਕਤ ਕੋਈ ਕਦਮ ਵੀ ਚੁੱਕਿਆ ਹੋਵੇ?
ਇੱਕ ਪ੍ਰੈਕਟੀਕਲ ਮਿਸਾਲ ਦਿੰਨਾ ਤੁਹਾਨੂੰ ਜਿਹੜੀ ਹੋਈ ਹੈ ਬੀਤੇ ਵਿੱਚ। ਸਾਡੇ ਬੰਦਿਆਂ ਨੇ ਫਾਜ਼ਿਲਕਾ ਜ਼ਿਲ੍ਹੇ 'ਚ ਗੰਗਾਨਗਰ ਵਾਲੀ ਸੜਕ ਪੰਤਾਲੀ ਦਿਨ ਬੰਦ ਰੱਖੀ ਪਾਣੀਆਂ ਵਾਸਤੇ, ਉੱਥੇ ਪਾਣੀ ਦੀ ਨਹਿਰੀ ਪਾਣੀ ਬੰਦ ਕਰ ਦਿੱਤਾ ਸੀ, ਤੁਹਾਨੂੰ ਯਾਦ ਹੋ।
ਜੀ ਜੀ।
ਉਦੋਂ ਸਾਡੇ ਮੁੱਖ ਮੰਤਰੀ ਨੇ ਜਿਹੜੀ ਟ੍ਰੈਡੀਸ਼ਨਸ ਨੇ ਉਹਦੀ ਵੀ ਉਲੰਘਣਾ ਕੀਤੀ। State to state, government to government level ਦਾ ਮੀਟਿੰਗਾਂ ਹੁੰਦੀਆਂ ਨੇ, ਪਰ ਇਹਨਾਂ ਨੇ ਇੱਕ ਐਮਪੀ ਆਪੋਜੀਸ਼ਨ ਦਾ ਇਕੱਲਾ ਹੀ ਇੱਕ ਐਮਪੀ ਤੇ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਰਾਜਸਥਾਨ ਦੀਆਂ, ਉਹਨਾਂ ਨਾਲ ਬਠਿੰਡੇ 'ਚ ਮੀਟਿੰਗ ਕੀਤੀ ਹਾਈ ਲੈਵਲ ਦੀ। ਸਾਰੇ ਪੰਜਾਬ ਦੇ ਅਫਸਰ, ਆਪਣਾ ਪ੍ਰਿੰਸੀਪਲ ਸੈਕਟਰੀ ਸਭ ਨੂੰ ਲਿਜਾ ਕੇ, ਬੀਬੀਐਮਬੀ ਦੇ ਅਫਸਰ ਲਿਜਾ ਕੇ ਉਹਨਾਂ ਨੂੰ ਚੋਰੀ ਚੋਰੀ ਛਿਪੇ ਕਹਿ ਦਿੱਤਾ ਵੀ ਤੁਹਾਨੂੰ ਪਾਣੀ ਦੇ ਦੂੰ, ਤੁਸੀਂ ਰੌਲਾ ਨਾ ਪਾਇਓ। ਉਹਨਾਂ ਨੇ ਜਾ ਕੇ ਹਨੂਮਾਨਗੜ੍ਹ 'ਚ ਦੀਵਾਲੀ ਮਨਾ ਲਈ, ਰੌਲਾ ਪੈ ਗਿਆ। ਤੇ ਉਸ ਚੀਫ ਮਿਨਿਸਟਰ ਦਾ ਕੀ ਕਹੋਗੇ? ਉਹ ਪਾਲਿਸੀ ਬਣਾਏਗਾ?
ਪਰ ਰਾਜੇਵਾਲ ਸਾਹਿਬ, ਇਸ ਦੇ ਉੱਤੇ ਇਹ ਵੀ ਕਿਹਾ ਜਾਂਦਾ ਕਿ ਸੁਪਰੀਮ ਕੋਰਟ ਦੀ ਕੋਈ ਦਖਲਅੰਦਾਜ਼ੀ ਇਸ ਦੇ ਵਿੱਚ ਹੈਗੀ ਹੈ।
ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਮੈਂ ਤਿੰਨ ਜਨਵਰੀ ਦੋ ਹਜ਼ਾਰ ਤੇਈ ਨੂੰ ਇੱਕ ਚਿੱਠੀ ਲਿਖੀ ਸੀ।
ਉਹਦੇ ਤੇ ਸੁਪਰੀਮ ਕੋਰਟ ਗੌਰ ਕਰੇ, ਉਹ ਬੜੀ ਅਹਿਮੀਅਤ ਰੱਖਦੀ ਹੈ। ਉਹਨਾਂ ਨੂੰ ਕਿਹਾ ਸੀ ਵੀ ਸੁਪਰੀਮ ਕੋਰਟ ਦੇ ਜੱਜਿਸ ਦੀ ਈਗੋ ਨਹੀਂ ਹੁੰਦੀ। ਜੱਜਿਸ ਨੇ ਕਨਸਟੀਟਿਊਸ਼ਨ ਨੂੰ ਔਰ ਕਾਨੂੰਨ ਨੂੰ ਸਾਹਮਣੇ ਰੱਖ ਕੇ ਇਨਸਾਫ ਦੇਣਾ ਹੁੰਦਾ ਹੈ। ਜੇ ਜੱਜਿਸ ਹੀ ਐਸਵਾਈਐਲ ਐਸਵਾਈਐਲ ਕਹਿਣ ਲੱਗ ਜਾਣ ਵੀ ਸਾਡੇ ਮੂੰਹ ਚੋਂ ਨਿਕਲ ਗਿਆ, ਇਲਾਹੀ ਹੁਕਮ ਹੈ, ਇਹ ਤਾਂ ਈਗੋ ਪ੍ਰੋਬਲਮ ਹੋ ਗਈ। ਜਦੋਂ ਕਨਸਟੀਟਿਊਸ਼ਨ ਕਹਿੰਦਾ ਹੈ ਵੀ ਪਾਣੀ ਸਟੇਟ ਸਬਜੈਕਟ ਹੈ, ਤੇ ਜੇ ਜਿਹੜੇ ਪਿਛਲੇ ਸਮਝੌਤੇ ਹੋਏ ਸਾਰੇ ਅਨਕਨਸਟੀਟਿਊਸ਼ਨਲ ਹੈ, ਤਾਂ ਫਿਰ ਸੁਪਰੀਮ ਕੋਰਟ ਨੂੰ ਐਸਵਾਈਐਲ ਫॉर ਵਾਟ? ਸਵਾਲ ਮੇਰਾ ਇਹ ਹੈ, ਐਸਵਾਈਐਲ ਫॉर ਵਾਟ? ਪਾਣੀ ਤਾਂ ਹੈ ਨਹੀਂ ਸਾਡੇ ਕੋਲ ਦੇਣ ਨੂੰ, ਐਸਵਾਈਐਲ ਤੇ ਕਿਉਂ ਖਰਚ ਕਰਵਾਇਆ ਜਾ ਰਿਹਾ? ਇਹਦਾ ਮਤਲਬ ਇੱਕ ਸਾਜ਼ਿਸ਼ ਬੁਣੀ ਹੋਈ ਹੈ, ਜਿਹਨੇ ਪੰਜਾਬ ਨੂੰ ਅੱਗੇ ਵੀਹ ਸਾਲ ਪੂਰਾ ਸੰਤਾਪ ਭੋਗਣ ਲਈ ਮਜਬੂਰ ਕੀਤਾ। ਉਸੇ ਐਸਵਾਈਐਲ ਤੋਂ ਸ਼ੁਰੂ ਹੋ ਕੇ ਆਪਰੇਸ਼ਨ ਬਲੂ ਸਟਾਰ ਹੋ ਗਿਆ, ਆਪਰੇਸ਼ਨ ਬਲੈਕ ਥੰਡਰ ਹੋ ਗਿਆ। ਉਸੇ ਐਸਵਾਈਐਲ ਨੂੰ ਲੈ ਕੇ ਪੰਜਾਬ ਦੀ ਦੇ ਹਾਲਾਤ ਵਿਗੜੇ ਰਹੇ। ਹੁਣ ਨਾਰਮਲ ਹੋਣ ਹੋਣ ਲੱਗੇ ਹੋਣ ਲੱਗਿਆ, ਹੁਣ ਉਸੇ ਐਸਵਾਈਐਲ ਨੂੰ ਲੈ ਕੇ ਉਹ ਫਿਰ ਸਾਨੂੰ ਛੇੜਨ ਲੱਗੇ ਨੇ।
ਮੈਂ ਇਸ ਤੇ ਨਾ ਇੱਕ ਚੀਜ਼ ਥੋੜੀ ਐਡ ਕਰਨਾ ਚਾਹੁੰਦਾ ਹਾਂ। ਸੁਪਰੀਮ ਕੋਰਟ ਦੇਸ਼ ਦੀ ਉੱਚੀ ਅਦਾਲਤ ਹੈ। ਵਿਦ ਡਿਊ ਰਿਸਪੈਕਟ, ਰਾਜੇਵਾਲ ਸਾਹਿਬ ਨੇ ਠੀਕ ਕਿਹਾ, ਚਾਹੀਦਾ ਤਾਂ ਇਹ ਹੈ ਜਿਹੜੇ ਕਨਸਟੀਟਿਊਸ਼ਨਲ ਮੈਟਰ ਪੈਂਡਿੰਗ ਪਏ ਨੇ, ਸੈਕਸ਼ਨ ਅਠੱਤਰ ਹੈ, ਉਨਾਸੀ ਹੈ, ਅੱਸੀ ਹੈ, ਜਿਹੜੇ ਚੈਲੰਜ ਹੋਏ ਸੀ ਕਿਸੇ ਵੇਲੇ ਵੀ ਇਹ ਗਲਤ ਨੇ, ਇੰਟਰਸਟੇਟ ਦਾ ਡਿਸਪਿਊਟ ਹੈ ਨਹੀਂ, ਵੀ ਉਹਨਾਂ ਤਾਂ ਸੁਪਰੀਮ ਕੋਰਟ ਕੋਈ ਫਾਈਂਡਿੰਗ, ਵਰਡਿਕਟ ਕੋਈ ਬਹਿਸ ਕਰਨ ਲਈ ਤਿਆਰ ਨਹੀਂ। ਨੰਬਰ ਦੋ, ਕਨਸਟੀਟਿਊਸ਼ਨ ਸਟੇਟ ਲਿਸਟ ਦੇ ਵਿੱਚ ਸਤਾਰ੍ਹਵੇਂ ਨੰਬਰ ਤੇ ਦਰਜ ਹੈ ਪਾਣੀ, ਇਹ ਇਹ ਕਨਸਟੀਟਿਊਸ਼ਨ ਦਾ ਸਬਜੈਕਟ ਹੈ, ਇਹਦੇ ਉੱਪਰ ਬਹਿਸ ਕਰਨ ਲਈ ਤਿਆਰ ਨਹੀਂ। ਸਿਰਫ ਜਿਹੜਾ ਨੌਨ ਇਸ਼ੂ ਹੈ ਵੀ ਐਸਵਾਈਐਲ ਬਣੇ, ਕਿਉਂਕਿ ਹਰਿਆਣਾ ਨੇ ਦੇਖੋ ਇੱਕ ਡਿਕਰੀ ਹੈ ਦੋ ਹਜ਼ਾਰ ਚਾਰ ਦੀ ਵੀ ਉਹ ਅਸੀਂ ਲਾਗੂ ਕਰਨੀ ਹੈ, ਐਸਵਾਈਐਲ ਬਣੇ, ਪਰ ਕਹਿੰਦੇ ਪਾਣੀ ਨਾਲ ਕੁਝ ਸੰਬੰਧ ਨਹੀਂ। ਤੁਸੀਂ ਸੁਪਰੀਮ ਕੋਰਟ ਦਾ ਪਿਛਲਾ ਦੇਖੋ ਆਰਡਰ ਜਿਸ ਤਰ੍ਹਾਂ ਚੱਲ ਰਿਹਾ ਹੈ, ਉਹ ਕਹਿੰਦਾ we are least concerned with the allocation of water, S Y L ਬਣਾ ਦਿਓ। ਫਿਰ ਉਹਦਾ ਮਾਇਨਾ ਕੀ ਹੈ? ਔਰ ਪੰਜਾਬ ਸਰਕਾਰ ਬਾਰੇ ਤੁਸੀਂ ਪੁੱਛਿਆ, ਪੰਜਾਬ ਸਰਕਾਰ ਦਾ ਤੁਸੀਂ ਆਰਡਰ ਵੀ ਪੜ੍ਹਿਆ ਹੈ, ਜੋ ਸਟੈਂਡ ਪੰਜਾਬ ਸਰਕਾਰ ਨੇ ਉੱਥੇ ਲਿੱਤਾ ਹੈ, ਉਹ ਦੋ ਗੱਲਾਂ ਨੇ ਉਸ ਦੇ ਵਿੱਚ। ਇੱਕ ਤਾਂ ਇਹ ਕਹਿੰਦੇ ਨੇ ਕਿ ਸਾਡੇ ਕੋਲ ਉਨਾ ਪਾਣੀ ਹੁਣ ਹੈ ਨਹੀਂ ਜਿੰਨਾ ਪਾਣੀ ਪਹਿਲਾਂ ਸੀ, ਇਸ ਨਾਲ ਪਾਣੀ ਦੇਣਾ ਚਾਹੁੰਦੇ ਨੇ। ਨੰਬਰ ਦੋ ਵੀ ਅਸੀਂ ਹੁਣ ਕਿਉਂਕਿ ਜ਼ਮੀਨ ਡੀਨੋਟੀਫਾਈ ਹੋ ਗਈ ਹੈ, ਜ਼ਮੀਨ ਸਾਡੇ ਕੋਲ ਹੈ ਨਹੀਂ। ਨੰਬਰ ਦੋ, ਕਿਸਾਨ ਔਰ ਲੋਕ ਇਸ ਦਾ ਵਿਰੋਧ ਕਰਦੇ ਨੇ, ਇਸ ਲਈ ਨਹਿਰ ਬਣ ਨਹੀਂ ਸਕਦੀ। ਇਹ ਕਦੇ ਨਹੀਂ ਕਿਹਾ ਕਿ ਪੰਜਾਬ ਕੋਲ ਪਾਣੀ ਸਰਪਲਸ ਹੈ ਨਹੀਂ, ਪੰਜਾਬ ਦੀ ਧਰਤੀ ਨੂੰ ਪਾਣੀ ਪੂਰਾ ਮਿਲੇ, ਪੰਜਾਬ ਦੇ ਪਾਣੀ ਦਾ ਕੋਈ ਕਨਸਟੀਟਿਊਸ਼ਨਲ ਰਾਈਟ ਤੈਅ ਹੋਵੇ, ਇਹ ਕਦੇ ਨਹੀਂ ਕਿਹਾ, ਜਿਹੜਾ ਕਿ ਸਟੈਂਡ ਲੈਣਾ ਚਾਹੀਦਾ। ਇਸ ਲਈ ਸਾਡਾ ਇਤਰਾਜ਼ ਹੈ।
ਪੰਗੂ ਸਾਹਿਬ, ਐਸਵਾਈਐਲ ਤਾਂ ਹਰਿਆਣਾ ਵਾਲੇ ਪਾਸੇ
ਇੱਕ ਇੱਕ
ਇੱਕ ਹਾਂਜੀ,
ਚੱਲ ਰਹੀ ਹੈ, ਤੁਸੀਂ ਆਪ ਦੇਖੀ ਹੈ।
ਇੱਕ ਮੈਂ ਇੱਕ ਗੱਲ ਰਹਿ ਗਈ ਸੀ, ਮੈਂ ਮੈਂ ਤੁਹਾਨੂੰ
ਇੱਕ ਮਿੰਟ।
ਐਸਵਾਈਐਲ ਤਾਂ ਹਰਿਆਣਾ ਵਾਲੇ ਪਾਸੇ ਚੱਲ ਰਹੀ ਹੈ, ਪਾਣੀ ਤਾਂ ਪੰਜਾਬ ਤੋਂ ਜਾ ਹੀ ਰਿਹਾ।
ਦੱਸਦਾ। ਇੱਕ ਅੱਜ ਅਸੀਂ ਸ਼ੋਕ ਮਤਾ ਪਾਸ ਕੀਤਾ ਹੈ ਸਰ ਸਰ ਸੰਤੋਖ ਸਿੰਘ।
ਦੇਖੋ ਦੇਖੋ ਉਹ ਜਿਹੜੀ ਐਸਵਾਈਐਲ ਹਰਿਆਣੇ ਪਾਸੇ ਚੱਲਦੀ ਹੈ ਨਾ, ਉਹ ਤਾਂ ਸਾਡੀ ਨਰਵਾਣਾ ਬ੍ਰਾਂਚ ਪਤਾ ਨਹੀਂ ਕਿੰਨਾ ਪਾਣੀ ਜਾ ਰਿਹਾ।
ਉਹਨਾਂ ਕੋਈ ਮਿਣਦਾ ਹੀ ਪਾਣੀ ਹੈ ਨਹੀਂ। ਆਪਾਂ ਉੱਥੇ ਜਾ ਕੇ ਦੇਖਿਆ ਵੀ ਅੱਗੇ ਦੋ ਕਿਲੋਮੀਟਰ ਜਾ ਕੇ ਦੋ ਨਹਿਰਾਂ ਪੂਰੀਆਂ ਹੋ ਗਈਆਂ, ਵੀ ਐਲੋਕੇਟਡ ਵਾਟਰ ਤੋਂ ਵੀ ਜ਼ਿਆਦਾ ਪਾਣੀ ਜਾ ਰਿਹਾ।
ਉਹਦੇ ਉਹਦੇ ਹੋਰ ਡਿਟੇਲ ਚਲੇ ਜਾਓਗੇ ਤਾਂ ਰਾਜਸਥਾਨ ਨੂੰ ਪਹਿਲਾਂ ਹੀ ਫਾਲਤੂ ਜਾ ਰਿਹਾ, ਉਹਨਾਂ ਦੀ ਈਵਨ ਕਪੈਸਿਟੀ ਤੋਂ ਜ਼ਿਆਦਾ ਪਾਣੀ ਜਾ ਰਿਹਾ।
ਹਾਂ, ਪਹਿਲਾਂ ਹੀ।
ਮੈਂ ਇੱਕ ਮਤੇ ਬਾਰੇ ਤੁਹਾਨੂੰ ਦੱਸਣਾ ਸੀ। ਅਸੀਂ ਅੱਜ ਸਭ ਤੋਂ ਪਹਿਲਾਂ ਦੋ ਮਿੰਟ ਦਾ ਮੌਨ ਧਾਰਨ ਕਰਕੇ ਸਰ ਸੰਤੋਖ ਸਿੰਘ ਨੂੰ, ਸਰ ਗੁਰਮੀਤ ਸਿੰਘ ਕੰਗ ਸਾਡੇ ਇੱਕ ਜ਼ਿਲ੍ਹੇ ਦੇ ਜਨਰਲ ਸੈਕਟਰੀ ਸੀ ਉਹਨਾਂ ਨੂੰ, ਇੱਕ ਸਾਡੇ ਪ੍ਰਧਾਨ ਦੇ, ਦੇ ਬੇਟੇ ਦੀ ਨੌਜਵਾਨ ਦੀ ਮੌਤ ਹੋਈ, ਉਹਨਾਂ ਨੂੰ ਸ਼ੋਕ ਮਤਾ ਪਾਸ ਕੀਤਾ।
ਹਾਂਜੀ ਹਾਂ, ਉਹ ਰਹਿ ਗਿਆ ਸ਼ੋਕ ਮਤਾ।
ਅਸੀਂ ਅਫਸੋਸ ਜ਼ਾਹਰ ਕੀਤਾ ਦੋ ਮਿੰਟ ਦਾ ਮੌਨ ਧਾਰਨ ਕਰਕੇ।
ਭੰਗੂ ਸਾਹਿਬ, ਜਿਹੜੀਆਂ ਸੁਪਰੀਮ ਕੋਰਟ ਦੀਆਂ ਫਰੈਸ਼ ਫਾਈਂਡਿੰਗ ਆਈਆਂ ਨੇ, ਪੰਜਾਬ ਨੂੰ ਇਫੈਕਟ ਕਰਨਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਜੀ? ਜੋ ਤੁਸੀਂ ਏਜੀ ਦਾ ਜ਼ਿਕਰ ਵੀ ਕੀਤਾ, ਦਲੀਲਾਂ ਦਾ ਜ਼ਿਕਰ ਵੀ ਕੀਤਾ ਜੀ, ਤੁਸੀਂ ਜੋ ਹਵਾਲਾ ਸੁਪਰੀਮ ਕੋਰਟ ਵੱਲੋਂ ਡਾਇਰੈਕਸ਼ਨ ਦਿੱਤੀ ਗਈ ਉਹਦਾ ਵੀ ਜ਼ਿਕਰ ਕੀਤਾ ਜੀ।
ਹੂੰ ਨਹੀਂ, ਮੈਂ ਤਾਂ ਜੋ ਪਿੱਛੇ ਸੁਣ, ਹੁਣ ਤਾਂ ਜਨਵਰੀ ਸੁਣਵਾਈ ਹੋਣੀ ਹੈ, ਜਨਵਰੀ ਪਤਾ ਚੱਲਦਾ ਵੀ ਪੰਜਾਬ ਸਰਕਾਰ ਕੀ ਸਟੈਂਡ ਲੈਂਦੀ ਹੈ। ਪਰ ਪਿੱਛੇ ਜੋ ਪੰਜਾਬ ਸਰਕਾਰ ਨੇ ਸਟੈਂਡ ਲਿੱਤਾ ਹੈ, ਉਹ ਸਟੈਂਡ ਕੰਪਰੋਮਾਈਜ਼ ਕਰਦਾ ਪੰਜਾਬ ਦੇ ਇੰਟਰਸਟ ਨੂੰ, ਜਿਹੜਾ ਕਿ ਨਹੀਂ ਲੈਣਾ ਚਾਹੀਦਾ ਉੱਥੇ। ਉਹ ਤਾਂ ਔਨ the record ਹੈ, ਉਹਨਾਂ ਦੇ ਉਸ ਦੇ ਵਿੱਚ ਆਇਆ। ਦੋ ਗੱਲਾਂ ਕਹਿ ਦੇਣੀਆਂ ਕਿ ਸਾਡੇ ਕੋਲ ਉਨਾ ਪਾਣੀ ਨਹੀਂ ਜਿੰਨਾ ਪਾਣੀ ਪਹਿਲਾਂ ਸੀ, ਇਸ ਦਾ ਮਤਲਬ ਪਾਣੀ ਜ਼ਰੂਰ ਹੈ ਫਾਲਤੂ ਦੇਣ ਲਈ, ਨੰਬਰ ਇੱਕ। ਨੰਬਰ ਦੋ, ਇਹ ਕਹਿਣਾ ਵੀ ਨਹਿਰ ਨੂੰ ਲੋਕ ਨਹੀਂ ਮੰਨਣ ਦਿੰਦੇ ਕਿਉਂਕਿ ਵਿਰੋਧ ਹੈ ਉੱਥੇ, ਜ਼ਮੀਨ ਡੀਨੋਟੀਫਾਈ ਹੋ ਗਈ ਹੈ, ਇਹ ਇਹ ਵੀ ਉਸਦੀ ਇਨਡਾਇਰੈਕਟ ਢੰਗ ਨਾਲ ਐਡਮਿਸ਼ਨ ਹੈ, ਇਹ ਗਲਤ ਹੈ।